ਤੁਸੀਂ ਨਾ ਸੁਣਿਆ ਹੋਵੇ, ਨਾ ਵਾਚਿਆ ਹੋਵੇ, ਜਿਹਦੇ ਤੋਂ ਤੁਹਾਨੂੰ ਵਾਕਫੀਅਤ ਨਾ ਹੋਵੇ। ਏਡੀ ਮਹਾਨ ਪਵਿੱਤਰ ਆਤਮਾ, ਜੇ ਕੋਈ ਰਾਜਾ ਆਪਣੇ ਪੁੱਤਰ ਨੂੰ ਨਜ਼ਰ ਤੋਂ ਬਚਾਉਣ ਦਾ ਕਰਕੇ ਤੇ ਬੀਬੀਆਂ ਵਾਲੇ ਕੱਪੜੇ ਪਾ ਕੇ ਲੈ ਆਉਂਦਾ। ਲਾਚੀ ਬੇਰੀ ਦੇ ਲਾਗੇ ਬਾਬਾ ਭਾਈ ਸਾਲੋ ਜੀ ਝਾੜੂ ਦੀ ਸੇਵਾ ਕਰਦੇ ਨੇ, ਪੈਰ ਠੁਕਰਾਉਂਦਾ ਤੇ ਬਾਬਾ ਜੀ ਆਵਾਜ਼ ਦੇ ਕੇ ਕਹਿੰਦੇ ਨੇ, ਧੀਏ, ਗੁਰੂ ਘਰ ਦੀ ਟੋਕਰੀ ਨੂੰ ਤੇ ਗੁਰੂ ਘਰ ਦੇ ਝਾੜੂ ਨੂੰ ਕਦੇ ਪੈਰ ਨਹੀਂ ਲਾਈਦਾ। ਰਾਜੇ ਨੇ ਆਖਿਆ, ਬਾਬਾ ਜੀ ਧੀ ਨਹੀਂ ਇਹ ਪੁੱਤ ਹੈ, ਬੋਲਾ ਨਿਕਲ ਚੁੱਕਾ ਸੀ। ਰਾਜਾ ਪਛਤਾਇਆ, ਗੁਰੂ ਰਾਮਦਾਸ ਮਹਾਰਾਜ ਦੇ ਦਰ 'ਚ ਜਾ ਕੇ ਆਖਿਆ, ਕਹਿਣ ਲੱਗਾ, ਮਹਾਰਾਜ ਆਇਆ ਸਾਂ ਸੁਖਣਾ ਲਾਹੁਣ, ਉਲਟਾ ਮਹਾਰਾਜ ਮੇਰੇ ਨਾਲ ਹੋ ਗਿਆ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਆਖਿਆ, ਮੇਰਾ ਬੋਲਾ ਹੁੰਦਾ ਮੈਂ ਵਾਪਸ ਲੈ ਲੈਂਦਾ, ਇਹ ਬੋਲਾ ਧੰਨ ਗੁਰੂ ਨਾਨਕ ਦੇ ਦਰ ਘਰ ਦੇ ਸਿੱਖ ਦਾ ਹੈ, ਉਹ ਵਾਪਸ ਲਵੇ ਤੇ ਲੈ ਸਕਦਾ। ਮੇਰੀ ਬਾਂਧੀ ਭਗਤ ਛਡਾਵੇ, ਬਾਂਧੈ ਭਗਤ ਨਾ ਛੂਟੈ ਮੋਹੇ, ਏਕ ਸਮੇਂ ਮੋਕੋ ਗਏ ਬਾਂਧੈ ਤੋ ਫੁਨ ਮੋਪੈ ਜਵਾਬ ਨਾ ਹੋਏ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਆਖਿਆ, ਉਡੀਕ ਕਰੋ ਕੱਲ ਅੰਮ੍ਰਿਤ ਵੇਲੇ ਦੀ, ਜਦੋਂ ਬਾਬਾ ਭਾਈ ਸਾਲੂ ਜੀ ਲਾਚੀ ਬੇਰੀ ਲਾਗੇ ਭਾਈ ਸਾਲੋ ਜੀ ਜਦੋਂ ਝਾੜੂ ਲਾਉਣਗੇ, ਉਦੋਂ ਫਿਰ ਜੋ ਕੁਝ ਕੱਲ ਕੀਤਾ ਅੱਜ ਆਪਣੇ ਪੁੱਤ ਨੂੰ ਮਰਦਾਂ ਵਾਲੇ ਕੱਪੜੇ ਪਵਾ ਕੇ ਤੇ ਉਹ ਕੁਝ ਕੱਲ ਅੱਜ ਕਰਵਾਇਓ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਪੜ੍ਹਦੇ ਭੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਭੇਖਾਰੀ ਖਲ ਮੂਰਖ ਤੇ ਪੰਡਤ ਕਰਬੋ ਪੰਡਤ ਤੇ ਮੁਗਦਾਰੀ। ਉਹ ਮਹਾਨ ਪਵਿੱਤਰ ਆਤਮਾ ਜਿਨ੍ਹਾਂ ਦੀ ਪਾਵਨ ਰਸਨਾ ਤੋਂ ਨਿਕਲੇ ਹੋਏ ਬੋਲ ਰੱਬ ਉਦੋਂ ਵੀ ਪੂਰੇ ਕਰਦਾ ਸੀ, ਪ੍ਰਮਾਤਮਾ ਅੱਜ ਵੀ ਪੂਰੇ ਕਰਦਾ ਹੈ। ਆਓ ਇੱਕ ਵਾਰੀ ਪੂਰੀ ਮਾਨਵਤਾ ਦਾ ਭਲਾ ਮੰਗੋ ਤੇ ਉਚਾਰਨ ਕਰੋ ਜੀ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਇੱਕ ਉਦਾਹਰਨ ਦੇ ਕੇ ਉਹਦੇ ਤੋਂ ਬਾਅਦ ਆਪ ਜੀ ਦੀ ਪਾਵਨ ਖਿਦਮਤ ਵਿੱਚ ਇਤਿਹਾਸ ਦਾ ਪੱਤਰਾ ਰੱਖਾਂਗਾ। ਇਸ ਵੇਲੇ ਮੇਰੇ ਕੋਲ ਜੋ ਵੀਰਾਂ ਨੇ ਫੋਨ ਕੀਤੇ ਜਾਂ ਸਟੇਜ ਤੱਕ ਤਿੰਨ ਪ੍ਰਸੰਗ ਮੈਨੂੰ ਕਹੇ ਗਏ, ਪਰ ਮਾਫੀ ਦੇ ਦਿਓ, ਹੁਣ ਮੈਂ ਇੱਕ ਕਵਾਂਗਾ ਦੂਜੇ ਦੋ ਗੁੱਸਾ ਕਰਨਗੇ ਵੀ ਸਾਡਾ ਨਹੀਂ ਸੁਣਾਇਆ। ਉਹਨਾਂ ਤਿੰਨਾਂ ਚੋਂ ਮੈਂ ਕੋਈ ਵੀ ਨਹੀਂ ਕਹਿਣਾ। ਤੋ ਸਨਮਾਨਯੋਗ ਖਾਲਸਾ ਜੀ, ਇਤਿਹਾਸ ਦਾ ਪੱਤਰਾ ਜਿਹੜਾ ਤੁਸੀਂ ਬਹੁਤ ਘੱਟ ਵਾਚਿਆ ਹੋਵੇਗਾ, ਬਹੁਤ ਘੱਟ ਸੁਣਿਆ ਹੋਵੇਗਾ, ਉਹਨੂੰ ਖੋਲ੍ਹਣ ਦਾ ਯਤਨ ਕਰਾਂਗਾ। ਪਰ ਇੱਕ ਬੇਨਤੀ ਕਰਦਾ, ਤੁਹਾਡੀ ਤੇ ਮੇਰੀ ਸ਼ਰਧਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਬਣ ਜਾਵੇ, ਤੁਹਾਡੀ ਤੇ ਮੇਰੀ ਸ਼ਰਧਾ ਭਾਈ ਸਾਲੋ ਜੀ ਦੇ ਪਾਵਨ ਸਥਾਨ ਤੇ ਬਣ ਜਾਵੇ। ਇਸ ਵਾਸਤੇ ਇੱਕ ਮੈਂ ਐਗਜ਼ਾਮਪਲ, ਇੱਕ ਉਦਾਹਰਨ ਦੇਣੀ ਚਾਹੁੰਦਾ। ਦੀਵਾਨ ਦਾ ਭਾਵ ਹੁੰਦਾ ਸਮਾਗਮ ਦਾ ਭਾਵ ਹੁੰਦਾ ਸਮਾਗਮ, ਸਮੇਂ ਤੋਂ ਭਾਵ ਤੁਹਾਨੂੰ ਪਤਾ ਟਾਈਮ ਘੜੀ। ਗਮ ਅਰਬੀ ਭਾਸ਼ਾ ਦਾ ਸ਼ਬਦ ਹੈ। ਆਪਾਂ ਗਮ ਉਹਨੂੰ ਕਹਿੰਦੇ ਬੰਦਾ ਕੋਈ ਗਮਾਂ ਦੇ ਡੂੰਘੇ ਸਮੁੰਦਰ 'ਚ ਡੁੱਬਿਆ ਹੋਵੇ, ਆਪਾਂ ਕਹਿੰਦੇ ਫਲਾਨਾ ਬੰਦਾ ਬੜਾ ਗਮਗੀਨ ਹੋਇਆ। ਅਰਬੀ ਭਾਸ਼ਾ ਵਿੱਚ ਜਿਹੜੇ ਪਰਮਾਤਮਾ ਦੇ ਅੱਲਾਹ ਤਾਲਾ ਦੇ ਚਰਨਾਂ ਵਿੱਚ ਬਹਿ ਕੇ ਨਮਾਜ਼ ਪੜ੍ਹਦੇ ਨੇ, ਉਹਨੂੰ ਕਹਿੰਦੇ ਆਪਣਾ ਸਮਾਂ ਗਮ ਕਰ ਰਿਹਾ, ਕਹਿਣ ਤੋਂ ਭਾਵ ਆਪਣਾ ਸਮਾਂ ਸਫਲਾ ਕਰ ਰਿਹਾ। ਗਮ ਤੋਂ ਭਾਵ ਹੈ ਆਪਣਾ ਸਮਾਂ ਸਫਲਿਆ ਕਰ।
ਸਨਮਾਨਯੋਗ ਖਾਲਸਾ ਜੀ, ਇਹ ਤੁਸੀਂ ਆਪਣਾ ਟਾਈਮ, ਆਪਣਾ ਸਮਾਂ ਬਰਬਾਦ ਕਰਨ ਨਹੀਂ ਆਏ, ਤੁਸੀਂ ਆਪਣਾ ਸਮਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਵਿੱਚ ਬੈਠ ਕਰਕੇ ਸਫਲਾ ਕਰਨ ਵਾਸਤੇ ਆਏ। ਜਿੰਨੇ ਵੀ ਤੁਸੀਂ ਆਏ ਹੋ, ਤੁਹਾਡੇ ਵਿੱਚੋਂ ਹਰ ਇੱਕ ਰੂਹ ਨੇ ਆਣ ਕੇ ਕੋਈ ਨਾ ਕੋਈ ਨਮਸਕਾਰ ਕੀਤੀ ਹੈ, ਕਿਸੇ ਭੇਟਾ ਚੜਾਈ, ਕਿਸੇ ਕੋ ਰੁਮਾਲਾ ਲੈ ਕੇ ਆਇਆ, ਕੋਈ ਲੰਗਰ ਹਾਲ ਵਿੱਚ ਭੇਟਾ ਪਾ ਕੇ ਗਿਆ, ਕੋਈ ਕੁਝ ਕਰ ਰਿਹਾ, ਕੋਈ ਕੁਝ ਸੇਵਾ। ਤੁਹਾਡੇ ਵਰਗੀ ਇੱਕ ਪਵਿੱਤਰ ਆਤਮਾ ਕਦੇ ਆਪਣੇ ਹੱਥਾਂ ਨੂੰ ਵੇਂਹਦੀ ਹੈ ਤੇ ਖੜਖੜਾ ਕੇ ਹੱਸ ਪੈਂਦੀ ਹੈ, ਕਦੇ ਪੈਰ ਵੇਂਹਦਾ ਤੇ ਖੜਖੜਾ ਕੇ ਹੱਸਦਾ, ਕਦੇ ਨਾਸਕਾ ਦੇ ਅਗਾੜੀ ਜਦੋਂ ਆਪਣਾ ਹੱਥ ਕਰਕੇ ਆਪਣੇ ਸਵਾਸ ਨੂੰ ਸਪਰਸ਼ ਕਰਦਾ। ਇੱਕ ਵੈਦ ਨੂੰ ਪੁੱਛਿਆ, ਕਹਿਣ ਲੱਗਾ ਜੀ ਇੱਕ ਸਵਾਸ ਦੀ ਕੀਮਤ ਕੀ ਹੈ? ਉਹ ਵੈਦ ਨੇ ਆਖਿਆ ਅਜੇ ਤੱਕ ਕੋਈ ਅਥਾਹ ਨਹੀਂ ਪਾ ਸਕਿਆ। ਇਹ ਤੇ ਜਿਹੜਾ ਬੰਦਾ ਕੋਈ ਮਰਦਾ ਹੋਵੇ, ਉਹਨੂੰ ਡਾਕਟਰ ਕਹਿ ਦਵੇ ਵੀ ਤੈਨੂੰ ਤੇਰੀ ਘਰ ਵਾਲੀ, ਤੇਰੇ ਧੀਆਂ ਪੁੱਤਰ, ਤੇਰਾ ਬਾਪੂ, ਤੇਰੀ ਦਾਦੀ, ਕੋਈ ਤੈਨੂੰ ਇੱਕ ਸਾਹ ਦਵੇ ਤੇ ਜ਼ਿੰਦਗੀ ਤੇਰੀ ਬਚ ਸਕਦੀ। ਅੱਜ ਤੱਕ ਕੋਈ ਦੁਨੀਆ ਦਾ ਬੰਦਾ ਨਹੀਂ ਜਿਹੜਾ ਕਹੇ ਮੇਰੇ ਸਾਹ ਇਹਦੇ ਵਿੱਚ ਪਾ ਦਿਓ, ਇਹ ਉੱਠ ਕੇ ਬਹਿ ਜਾਵੇ, ਇਹਦੀ ਜਗ੍ਹਾ ਤੇ ਮੈਂ ਮਰ ਖੱਪ ਜਾਵਾਂ। ਕੋਈ ਨਹੀਂ ਇਹੋ ਜਿਹਾ। ਬੰਦਾ ਬੰਦੇ ਨੂੰ ਨਹੀਂ ਰੋਂਦਾ, ਬੰਦਾ ਬੰਦੇ ਦੀ ਕਮਾਈ ਨੂੰ ਰੋਂਦਾ, ਬੰਦਾ ਬੰਦੇ ਨੂੰ ਨਹੀਂ ਜੇ ਰੋਂਦਾ, ਬੰਦਾ ਬੰਦੇ ਦੀ ਕਿਰਤ ਨੂੰ ਰੋਂਦਾ। ਹੁਣ ਇੱਕ ਉਹ ਪਵਿੱਤਰ ਆਤਮਾ ਜਿਹਨੇ ਆਪਣੇ ਸਰੀਰ ਦੇ ਢਾਂਚੇ ਨੂੰ ਵੇਖਿਆ ਤੇ ਅੱਲਾ ਪਾਕ ਦਾ ਸ਼ੁਕਰ ਕੀਤਾ, ਪ੍ਰਮਾਤਮਾ ਆ ਜਿਹੜੀ ਤੂੰ ਬਾਡੀ ਦਿੱਤੀ, ਹੱਥ ਦੀ ਕੀ ਕੀਮਤ ਹੈ? ਜਿਹਦੇ ਹੱਥ ਹੈ ਨਹੀਂ ਉਹਨੂੰ ਪੁੱਛ ਕੇ ਵੇਖੋ ਹੱਥਾਂ ਦੀ ਕੀ ਕੀਮਤ, ਜਿਹਦੇ ਪੈਰ ਹੈ ਨਹੀਂ ਉਹਨੂੰ ਪੁੱਛੋ ਪੈਰਾਂ ਦੀ ਕੀ ਕੀਮਤ ਹੈ, ਜਿਹਦੀਆਂ ਵੇਖਣ ਵਾਸਤੇ ਅੱਖਾਂ ਹੈ ਨਹੀਂ ਉਹਨੂੰ ਪੁੱਛੋ ਅੱਖਾਂ ਦੀ ਕੀ ਕੀਮਤ। ਉਹਨੇ ਆਖਿਆ ਅੱਲਾ ਪਾਕ ਤੂੰ ਬਹੁਤ ਮੁੱਲਾ ਖਜ਼ਾਨਾ ਮੈਨੂੰ ਦਿੱਤਾ ਸਵਾਸਾਂ ਦਾ। ਆਪਾਂ ਗੁਰਬਾਣੀ ਵਿੱਚੋਂ ਪੜ੍ਹਦੇ ਨਾ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ ਫੂਟੈ ਘਟ ਜਿਉ ਪਾਣੀ। ਮਟਕਾ ਪਾਣੀ ਦਾ ਭਰਿਆ ਹੋਵੇ, ਮਾੜੀ ਜਿਹੀ ਤਰੇੜ ਆਈ ਹੋਵੇ, ਉਹਦੇ ਵਿੱਚ ਬੂੰਦ ਬੂੰਦ ਕਰਕੇ ਜਿਵੇਂ ਮਟਕਾ ਇੱਕ ਦਿਨ ਖਾਲੀ ਹੋ ਜਾਂਦਾ, ਇਹ ਵੀ ਸਾਡਾ ਇੱਕ ਮਟਕਾ ਹੈ। ਇਹਨੂੰ ਇੱਕ ਤਰੇੜ ਨਹੀਂ ਆਈ, ਇਹਨੂੰ ਦੋ ਤਿੰਨ ਤਰੇੜਾਂ ਆਈਆਂ, ਇੱਕ ਮੂੰਹ ਥਾਣੀ ਸਵਾਸ ਆਪਾਂ ਲੈਣੀ, ਨਾਸਕਾ ਥਾਣੀ ਲੈਣੀ, ਇਹ ਵੀ ਇੱਕ ਨਾ ਇੱਕ ਦਿਨ ਮਟਕਾ ਖਾਲੀ ਹੋ ਜਾਣਾ ਹੈ। ਉਹਨੇ ਆਖਿਆ ਪ੍ਰਮਾਤਮਾ ਇਹਦੋਂ ਪਹਿਲੋਂ ਵੀ ਕਿ ਮੇਰਾ ਘੜਾ ਸਵਾਸਾਂ ਰੂਪੀ ਜਲ ਤੋਂ ਖਾਲੀ ਹੋ ਜਾਵੇ, ਮੇਰਾ ਮਨ ਹੈ ਵੀ ਮੈਂ ਤੇਰੇ ਵਾਸਤੇ ਕੁਝ ਨਾ ਕੁਝ ਕਰਨਾ ਚਾਹੁੰਦਾ, ਤੇਰੀ ਖਿਦਮਤ ਵਿੱਚ ਕੋਈ ਭੇਟਾ ਲੈ ਕੇ ਆਉਣੀ ਚਾਹੁੰਦਾ। ਉਹ ਬੰਦੇ ਨੇ, ਇਤਿਹਾਸਕਾਰ ਕਹਿੰਦੇ ਨੇ, ਫਿਰ ਕੁਝ ਕੁ ਚੰਦਨ ਦੀ ਲੱਕੜ ਇਕੱਠੀ ਕੀਤੀ ਜਿਹਦਾ weight ਸੀ ਨੌਂ ਕੁਇੰਟਲ ਚੌਦਾਂ ਕਿਲੋ। ਉਹ ਚੰਦਨ ਦੀ ਲੱਕੜ ਇਕੱਠੀ ਕਰਕੇ ਉਹਨੇ ਤਿੰਨ ਸਾਲ ਦੇ ਲਗਭਗ ਸਮਾਂ ਆਪਣੇ ਘਰ ਵਿੱਚ ਲਾਇਆ। ਫਿਰ ਉਹਦੇ ਵਿੱਚੋਂ ਇੱਕ ਲੱਖ ਪੰਜਤਾਲੀ ਹਜ਼ਾਰ ਬਰੀਕ ਬਰੀਕ ਤਾਰਾਂ ਕੱਢੀਆਂ, ਜਿਵੇਂ ਦਾ ਭਾਈ ਸਾਹਿਬ ਜੀ ਚੌਰ ਕਰ ਰਹੇ ਇਸ ਤਰ੍ਹਾਂ ਦੀਆਂ ਤਾਰਾਂ, ਉਹਨਾਂ ਦੀ ਗਿਣਤੀ ਸੀ ਇੱਕ ਲੱਖ ਪੰਜਤਾਲੀ ਹਜ਼ਾਰ। ਇਹ ਗੱਲ ਬਹੁਤੀ ਪੁਰਾਣੀ ਨਹੀਂ, ਉੱਨੀ ਸੌ ਤੇਈ ਦੀ ਹੈ।
ਉਹਨੇ ਫਿਰ ਆਪਣਾ ਘਰ ਬੂਹਾ ਗਹਿਣੇ ਰੱਖਿਆ, ਸ਼ੁੱਧ ਚਾਂਦੀ ਲਿਆਂਦੀ, ਸ਼ੁੱਧ ਚਾਂਦੀ ਦਾ ਇੱਕ ਮੁੱਠਾ ਤਿਆਰ ਕਰਕੇ ਉਹਦੇ ਵਿੱਚ ਤਾਰਾਂ ਪਰੋਈਆਂ, ਉਹਨੂੰ ਚੌਰ ਬਣਾਇਆ, ਚੌਰ ਸਾਹਿਬ। ਉਹ ਸੋਹਣੇ ਕੱਪੜੇ ਦੇ ਵਿੱਚ ਲਪੇਟਿਆ, ਆਪਣੇ ਸਿਰ ਤੇ ਰੱਖਿਆ, ਸਮੁੰਦਰੀ ਜਹਾਜ਼ ਵਿੱਚ ਬੈਠਾ ਤੇ ਸਾਊਦੀ ਅਰਬ ਚਲੇ ਗਿਆ। ਉੱਥੇ ਮੱਕਾ ਸ਼ਹਿਰ ਹੈ, ਮੰਦਾ ਮੱਕਾ ਸ਼ਹਿਰ ਹੈ, ਮਦੀਨਾ ਮੰਦਰ ਹੈ। ਉਹਨੇ ਜਾ ਕੇ ਕਾਜੀ ਨੂੰ ਆਖਿਆ, ਕਹਿਣ ਲੱਗਾ ਕਾਜੀ ਸਾਹਿਬ ਆ ਬੜੀ ਪਵਿੱਤਰ ਭੇਟਾ ਮੈਂ ਤਿਆਰ ਕਰਕੇ ਲੈ ਆਇਆ, ਕਿਰਪਾ ਕਰਕੇ ਪ੍ਰਵਾਨ ਕਰੋ। ਉਹ ਕਾਜੀ ਨੇ ਚੌਰ ਪਕੜ ਕੇ ਆਖਿਆ, ਕਹਿੰਦਾ ਇਹੋ ਜਿਹਾ ਚੌਰ ਅੱਲਾ ਦੇ ਘਰ ਵਿੱਚ ਨਹੀਂ ਚਾਹੀਦਾ, ਪਵਾ ਕੇ ਮਾਰਿਆ। ਵਿਚਾਰਾ ਨਾਰਾਜ਼ ਹੋਇਆ, ਚੌਰ ਚੁੱਕਿਆ, ਕੱਪੜੇ 'ਚ ਲਪੇਟਿਆ, ਸਿਰ ਤੇ ਰੱਖਿਆ, ਉਸੇ ਜਹਾਜ਼ ਵਿੱਚ ਬੈਠਾ ਤੇ ਵਾਪਸ ਭਾਰਤ ਵਿੱਚ ਆ ਗਿਆ। ਉਹ ਜਦੋਂ ਭਾਰਤ ਵਿੱਚ ਆਇਆ, ਉਹਨੇ ਇੱਕ ਤੁਹਾਡੇ ਵਰਗੇ ਕਿਸੇ ਸਿਆਣੇ ਨੂੰ ਪੁੱਛਿਆ ਵੀ ਮੈਂ ਚੌਰ ਭੇਟਾ ਕਰਨਾ, ਕੋਈ ਰੱਬ ਦਾ ਘਰ ਹੋਵੇ, ਕੋਈ ਪਰਮਾਤਮਾ ਦਾ ਦਰ ਹੋਵੇ, ਤੇ ਮੈਂ ਭੇਟਾ ਉੱਥੇ ਕਰਨਾ ਜਿੱਥੇ ਮੇਰੀ ਆਤਮਾ ਤੋਂ ਆਵਾਜ਼ ਆਵੇ ਵੀ ਇਹ ਰੱਬ ਦਾ ਘਰ ਹੈ। ਉਹ ਬਜ਼ੁਰਗ ਨੇ ਆਖਿਆ, ਕਹਿਣ ਲੱਗਾ ਰਿਖੀਆਂ ਮੁਨੀਆਂ ਦੀ ਧਰਤੀ, ਇਹਨੂੰ ਭਾਰਤ ਕਹਿੰਦੇ ਨੇ, ਇਹਦੇ ਚੱਪੇ ਚੱਪੇ ਤੇ ਤੀਰਥ ਹੈ ਜਿਨ੍ਹਾਂ ਦੀ ਗਿਣਤੀ ਅਠਾਹਠ ਬਣਦੀ। ਉਹ ਚੌਰ ਲੈ ਕੇ ਨੰਗੇ ਪੈਰੀਂ ਉਹਨੇ ਫਿਰ ਕਈ ਸਾਲ ਇਸ ਦੇਸ਼ ਦਾ ਭਰਮਣ ਕੀਤਾ ਤੁਰ ਕੇ। ਉਹ ਅੰਕਾਰਾ, ਅਯੁੱਧਿਆ, ਅਵੰਤਿਕਾ, ਐਰਾਵਤੀ, ਸਤਲੁਜ, ਸਰਸਵਤੀ, ਸਰਯੂ, ਸਿੰਧੂ, ਸਿਰਪਾ, ਸ੍ਰੀ ਸੈਲ, ਸ੍ਰੀ ਰੰਗ, ਹਰਦੁਆਰ, ਕਪਾਲ ਮੋਚਨ, ਕਪਲੋਦਕ, ਕਾਂਛੀ, ਕਾਂਚੀ, ਕਲੰਜਰ, ਕਵੇਰੀ, ਕੁਰਕਸ਼ੇਤਰ, ਕੇਦਾਰਨਾਥ, ਬਦਰੀਨਾਥ, ਕੌਸਕੀ, ਗਿਆ, ਗੋਕਰਨ, ਗੋਮਤੀ, ਗੋਦਾਵਰੀ, ਗੋਵਰਧਨ, ਗੰਗਾ ਸਾਗਰ, ਗੰਡਕਾ, ਘਰਕਰਾ, ਚਰਮੰਤੀ, ਚਿੱਤਰਕੂਟ, ਚੰਦਰਭਾਗਾ, ਜਗਨਨਾਥ, ਜਵਾਲਾ ਜੀ, ਤਾਪਤੀ, ਤਾਮਰਪ੍ਰਾਣੀ, ਤੁੰਗਭਦਰਾ, ਦਸ਼ਾਸ਼ਵਮੇਧ, ਦ੍ਰਿਸ਼ਦਵਤੀ, ਦਵਾਰਕਾ, ਧਾਰਾ, ਨਰਮਦਾ, ਨਾਗਤੀਰਥ, ਨੈਮਸ਼, ਪੁਸ਼ਕਰ, ਪ੍ਰਯਾਗ, ਪ੍ਰਯੋਦਕ, ਭਦਰੇਸ਼ਵਰ, ਭੀਮੇਸ਼ਵਰ, ਭਰਿੰਗਤੁੰਗ, ਮਹਾਕਾਲ, ਮਹਾਬੋਧ, ਮਥੁਰਾ, ਮਾਇਆਪੁਰੀ, ਮੰਦਾਕਿਨੀ, ਜਮਨਾ, ਰਮੇਸ਼ਵਰ, ਵੇਤਸਤੇ, ਬਿੰਦੇ, ਵਿਆਲ, ਵਮਲੇਸ਼ਰ, ਵੈਣਾ, ਵੈਤਰਵਤੀ, ਵੈਸ਼ਨਵੀ, ਵੈਦਨਾਥ ਅਤੇ ਸੌਣ। ਇਹਨਾਂ ਤੀਰਥਾਂ ਤੇ ਜਾ ਕੇ ਭਰਮਣ ਕੀਤਾ। ਮਨ ਕਿਤੇ ਨਾ ਮੰਨਿਆ। ਕੋਈ ਆਖੇ ਦਸ ਰੁਪਏ ਰੱਖ ਟਿੱਕਾ ਲਵਾ। ਤੁਸੀਂ ਭਗਤ ਨਾਮਦੇਵ ਦੇ ਜਾਂਦੇ ਹੋ, ਹਜੂਰ ਸਾਹਿਬ ਤੋਂ ਜਦੋਂ ਤੁਸੀਂ ਦਰਸ਼ਨ ਕਰਕੇ ਜਾਂਦੇ ਹੋ, ਉਹ ਜਾਂਦਿਆਂ ਨੂੰ ਪਾਂਡਿਆਂ ਨੇ ਕੇਸਰ ਕੋਲਿਆ। ਕੋਈ ਕਹਿੰਦਾ ਸੌ ਰੁਪਇਆ ਦੇ ਤੈਨੂੰ ਟਿੱਕਾ ਲਾਈਏ, ਕੋਈ ਕਹਿੰਦਾ ਪੰਜਾਹ ਰੁਪਏ ਦੇ। ਉਹਦੇ ਮਨ ਵਿੱਚ ਖਿਆਲ ਆਇਆ, ਮਨਾ ਧਰਮ ਦੇ ਠੇਕੇਦਾਰ ਨੇ, ਇਹਨਾਂ ਨੇ ਧਰਮ ਕਮਾਇਆ ਨਹੀਂ, ਇਹ ਕੇਵਲ ਤੇ ਕੇਵਲ ਦੁਨੀਆ ਦੀਆਂ ਅੱਖਾਂ ਵਿੱਚ ਘੱਟਾ ਪਾਉਂਦੇ ਨੇ, ਘੱਟਾ।
ਉਹਦਾ ਮਨ ਕਿਤੇ ਨਾ ਮੰਨਿਆ ਤੇ ਫੇਰ ਆ ਗਿਆ ਪੰਜਾਬ। ਉਹਨੇ ਕਿਸੇ ਨੂੰ ਪੁੱਛਿਆ, ਕਹਿਣ ਲੱਗਾ ਜੀ ਇੱਥੇ ਕੋਈ ਤੀਰਥ? ਤੇ ਸਿਆਣੇ ਨੇ ਆਖਿਆ ਇੱਕੋ ਇੱਕ ਤੀਰਥ ਹੈ ਜਿੱਥੋਂ ਆਵਾਜ਼ ਉਹ ਪ੍ਰਮਾਤਮਾ ਦੇ ਇਲਹਾਮ ਦੀ ਆਉਂਦੀ, ਅੱਲਾਹ ਪਾਕ ਦੀਆਂ ਆਵਾਜ਼ਾਂ ਆਉਂਦੀਆਂ ਨੇ। ਉਹਨੂੰ ਕਹਿੰਦੇ ਨੇ ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ। ਉਹਨੇ ਆ ਗਿਆ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਘਰ। ਜਦੋਂ ਬਾਬਾ ਬੁੱਢਾ ਸਾਹਿਬ ਦੀ ਬੇਰੀ ਦੇ ਲਾਗੇ ਆਇਆ, ਉਹਦੇ ਕੰਨਾਂ ਵਿੱਚ ਆਵਾਜ਼ ਪਈ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ। ਲਿਆਣ ਕੇ ਸੱਚਖੰਡ ਹਰਿਮੰਦਰ ਸਾਹਿਬ ਉਹਨੇ ਚੌਰ ਭੇਟਾ ਕਰ ਦਿੱਤਾ। ਇਹ ਮੈਂ ਬੇਨਤੀ ਤੁਹਾਡੀ ਖਿਦਮਤ ਵਿੱਚ ਤਾਂ ਕੀਤੀ ਹੈ, ਐਵੇਂ ਨਹੀਂ ਕਿਹਾ ਜਾਂਦਾ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਐਵੇਂ ਥੋੜਾ ਗੁਰੂ ਨਾਨਕ ਦੇ ਦਰ ਘਰ ਨੂੰ ਵੱਡਾ ਕਿਹਾ ਗਿਆ। ਤੋ ਆਓ ਹੁਣ ਆਪਾਂ ਪੜ੍ਹਦੇ ਹਾਂ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਹੁਣ ਵੱਡੇ ਦੀ ਵਡਿਆਈ ਕਿਵੇਂ ਆ, ਇਹ ਪ੍ਰਸੰਗ ਤੁਹਾਡੀ ਖਿਦਮਤ ਵਿੱਚ ਖੋਲਣ ਲੱਗਾ। ਜਿਹੜੇ ਤੁਹਾਡੇ ਵਿੱਚ ਬੜੇ ਢਾਡੀਆਂ ਕਵੀਸ਼ਰਾਂ ਦੇ ਆਸ਼ਿਕ ਰੱਬ ਦੇ ਪਿਆਰੇ ਬੈਠੇ ਨੇ, ਉਹ ਢਾਡੀਆਂ ਦੀ ਪਹਿਲੀ ਬੰਦਨਾ ਤੋਂ ਅੰਦਾਜ਼ਾ ਲਵਾ ਲੈਂਦੇ ਨੇ ਵੀ ਇਹਨਾਂ ਨੇ ਪ੍ਰਸੰਗ ਕਿਹੜੇ ਪਾਤਸ਼ਾਹ ਦਾ ਕਹਿਣਾ। ਹੁਣ ਇੱਕ ਵਾਰੀ ਮਨ ਬਿਰਤੇ ਲੈ ਕੇ ਚੱਲੋ ਸਾਹਿਬੇ ਕਮਾਲ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਦੇ ਪਵਿੱਤਰ ਚਰਨਾਂ 'ਚ। ਮਹਾਰਾਜ ਨੇ ਚੌਦਾਂ ਯੁੱਧ ਲੜੇ ਨੇ, ਚੌਦਾਂ ਯੁੱਧ, ਚੌਦਾਂ ਯੁੱਧ ਵਿੱਚ ਗੁਰੂ ਕਲਗੀਧਰ ਮਹਾਰਾਜ ਨੇ ਵਿਜੇ ਪ੍ਰਾਪਤ ਕੀਤੀ। ਗਰੀਬ ਨਵਾਜ ਸਤਿਗੁਰੂ ਮਹਾਰਾਜ ਨੇ ਮੰਜ਼ਿਲ ਮੁਕਾਈ ਤੇ ਕਰਦਿਆਂ ਕਰਦਿਆਂ ਸਤਿਗੁਰੂ ਮਹਾਰਾਜ ਲੰਮੇ ਜੱਟਪੁਰੇ ਤੋਂ ਅੱਗੇ ਜਦੋਂ ਨਿਕਲਣ ਲੱਗਦੇ ਨਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਹੈ ਮੌੜ, ਉਹ ਤੁਸੀਂ ਲਾਗੇ ਗਏ ਹੋਵੋਗੇ, ਵੇਖਿਆ ਹੋਵੇਗਾ ਪਿੰਡ। ਉਥੋਂ ਦਾ ਇੱਕ ਵਿਅਕਤੀ, ਉਹਨੂੰ ਪਤਾ ਲੱਗਾ ਵੀ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਦੀ ਜੋਤ ਦਸਵਾਂ ਜਾਮਾ ਗੁਰੂ ਕਲਗੀਧਰ ਮਹਾਰਾਜ ਆਏ ਨੇ। ਉਹਨੇ ਘਰਵਾਲੀ ਨੂੰ ਆਖਿਆ, ਕਹਿਣ ਲੱਗਾ ਹੁਣ ਚਾਟੀ 'ਚ ਘਿਓ ਪਾ ਦੇ ਤੇ ਦੁੱਧ ਗਰਮ ਕਰ ਦੇ, ਕੁਝ ਗਲਾਸ ਦੇ ਦੇ। ਉਹਨੇ ਚਾਟੀ ਵਿੱਚ ਪਾਇਆ ਘਿਓ, ਦੁੱਧ ਕੀਤਾ ਗਰਮ, ਕੁਝ ਲੈ ਗਲਾਸ ਤੇ ਮਹਾਰਾਜ ਦੇ ਚਰਨਾਂ 'ਚ ਆ ਗਿਆ। ਪਹਿਲਾਂ ਤੇ ਦੁੱਧ ਵਿੱਚ ਘਿਓ ਪਾ ਕੇ ਸਤਿਗੁਰੂ ਨੂੰ ਛਕਾਇਆ ਗਿਆ। ਉਹਦੇ ਤੋਂ ਬਾਅਦ ਮਹਾਰਾਜ ਸਤਿਗੁਰੂ ਗਰੀਬ ਨਵਾਜ ਮਹਾਰਾਜ ਦੀਆਂ ਲੱਤਾਂ ਨਿਸਲੀਆਂ ਕੀਤੀਆਂ ਨੇ। ਉਹ ਬੰਦਾ ਆਪਣੇ ਹੱਥ ਦੀ ਤਲੀ ਤੇ ਘਿਓ ਪਾਉਂਦਾ ਤੇ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਨੂੰ ਚੱਸਣ ਲੱਗ ਪੈਂਦਾ, ਮਾਲਿਸ਼ ਕਰਦਾ ਮਹਾਰਾਜ ਦੇ ਜਿਸਮ ਦੀ।